ਲਓ ਜੀ, ਦੇ ਕੇ ਆਈਏ ਕਣਕ 'ਚ ਗੇੜਾ ਫੇੜਾ, ਪਾਣੀ ਲਾਉਣਾ ਸੀਗਾ। ਰੱਬ ਨੇ ਹੁਣ ਦੋ ਤਿੰਨ ਦਿਨ ਦਾ ਹੋਰ ਧੁੰਦ 'ਚ ਹੀ ਵਾਧਾ ਕਰਤਾ। ਅੱਜ ਦੂਜਾ ਤੀਜਾ ਦਿਨ ਹੈ ਇਹਦਾ। ਕਣਕ 'ਚ ਦਿੰਦੇ ਆ ਗੇੜਾ ਫੇੜਾ, ਕਈ ਦਿਨ ਹੋ ਗਏ ਇੱਧਰ ਗੇੜਾ ਵੀ ਨਹੀਂ ਦਿੱਤਾ ਗਿਆ। ਨਾਲੇ ਦੇਖਦੇ ਹਾਂ ਗੁੱਲੀ ਡੰਡੇ ਦਾ ਕੀ ਹਾਲ ਚਾਲ ਹੈ। ਧੁੰਦ ਬਹੁਤ ਅੱਜ। ਵੈਸੇ ਕਣਕਾਂ ਤਾਂ ਚੰਗੀ ਆ, ਦੇਖੋ ਕਿਵੇਂ ਕਣਕਾਂ ਤਾਂ ਬਣਦੀਆਂ ਜਾਂਦੀਆਂ ਨੇ। ਦੇਖ ਜਿਵੇਂ ਰੇਹ ਸਿੱਟੀ ਹੁੰਦੀ ਆ। ਹੁਣ ਜੇ ਇਸ ਲੋਟ ਰੇਹ ਸੁੱਟਦੇ ਆ ਤਾਂ ਪਹਿਲਾਂ ਵੀ ਐਂ ਸੁੱਟਤੀ, ਇੱਕ ਇੱਕ ਗੱਟਾ ਰੇਹ ਦਾ ਰਹਿੰਦੇ ਆ, ਲਾਸਟ ਸੁੱਟਾਂਗੇ ਹੁਣ ਬਸ ਪਾਣੀ ਦੀ ਤਿਆਰੀ ਹੈ। ਨੁਕਸਾਨ ਕਰਤਾ ਕਣਕ ਦਾ ਥੋੜ੍ਹਾ ਥੋੜ੍ਹਾ। ਆਹ ਦੇਖੋ ਜਿੱਥੇ ਦਵਾਈ ਇੱਥੇ ਧਰ ਕੇ ਢੋਲੀਆਂ ਭਰੀਆਂ ਸੀ, ਇੱਥੇ ਮੱਲੋ ਮੱਲੀ ਦਵਾਈ ਵੱਧ ਪੈ ਜਾਂਦੀ ਹੈ, ਇੰਨਾ ਇੰਨਾ ਥਾਂ ਕਣਕ ਦਾ ਹੀ ਮਾਰਤਾ। ਗੁੱਲੀ ਡੰਡਾ ਦਾ ਖਰਚਾ ਚਮਕਦਾ ਨਹੀਂ ਹੁਣ, ਬਾਅਦ ਚ ਪਤਾ ਲੱਗੂ। ਆਹ ਖਾਲ ਖੂਲ 'ਚ ਤਾਂ ਹੈਗੀ ਹੈ ਤੇ ਦੁਬਾਰੇ ਪਈ ਹੈ ਆਪਣੇ ਕੋਲ ਦਵਾਈ, ਮਾਰ ਦਿਆਂਗੇ। ਹੁਣ ਤਾਂ ਪਾਣੀ ਦੀ ਤਿਆਰੀ ਹੈ ਬਸ, ਤੀਜਾ ਤੀਜਾ ਪਾਣੀ ਲਾਉਣਾ ਹੁਣ ਇਹਨੂੰ ਆਪਾਂ, ਇੱਕ ਅੱਧੇ ਦਿਨ 'ਚ ਹੀ ਛੱਡਦੇ ਹਾਂ। ਬਾਹਲੀ ਭੈੜੀ ਕਰੀ ਆਹ ਦੇਖੋ, ਅੱਜ ਜ਼ਿਆਦਾ ਹੀ ਹੁੰਦੀ ਜਿਹੜੀ ਆਹ ਬੱਲ ਜੀ ਹੋ ਰਹੀ ਸੀ। ਦਵਾਈ ਤੇਜ਼ ਬਹੁਤ ਪਾਈ, ਜਿਹੜਾ ਉੱਤੋਂ ਵੜਤਾ ਸੀ ਗੁੱਲੀ ਡੰਡਾ ਉਹ ਦੁਬਾਰੇ ਫੁੱਟਿਆ, ਬਾਕੀ ਤਾਂ ਮਰੋੜਤਾ, ਭਾਲ ਭਾਲ ਮਾਰਿਆ ਜਮਾਂ ਵਿੱਚੋਂ। ਦਵਾਈਆਂ ਤੇਜ਼ ਨੇ ਬਈ, ਬਹੁਤ ਵਧੀਆ ਤਕਨੀਕ ਆ। ਕਣਕ ਨੂੰ ਉੱਥੇ ਹੀ ਧੱਕਾ ਲੱਗਿਆ ਮਾੜਾ ਮੋਟਾ ਜਿੱਥੇ ਦਵਾਈ ਵੱਧ ਪਈ ਹੈ, ਨਹੀਂ ਕਣਕ ਦਾ ਕੋਈ ਨੁਕਸਾਨ ਨਹੀਂ। ਅੱਜ ਇੱਧਰ ਰੋਟੀ ਰਾਟੀ ਖਾ ਕੇ ਹੁਣ ਮੈਂ ਕਿਹਾ ਚੱਲ ਨਾਲੇ ਕਣਕ ਬਣੀ ਦੇ ਕੇ ਆਉਣਾ ਗੇੜਾ ਫੇੜਾ ਤੇ ਪਾਣੀ ਛੱਡ ਦਈਏ ਬਸ। ਆਹ ਆ ਇਹਨਾਂ ਨੇ ਕਰੀ ਨਹੀਂ ਲਵੇ ਲਾਉਣੇ ਆ ਸੁੱਖੇ ਸਾਖੇ ਆਪਾਂ ਤਾਂ ਚੱਕ ਤੇ ਸਾਰੇ। ਆਹ ਨਾਲ ਜਿਹੜਾ ਗੁੱਲੀ ਡੰਡਾ ਉੱਤੋਂ ਵੱਢ ਲੈਣਾ ਉਹ ਫੁੱਟਿਆ, ਬਾਕੀ ਤਾਂ ਹੋਰ ਤਾਂ ਸਾਰਾ ਕੁਝ ਲਪੇਟਤਾ। ਪਾਲਕ ਪੂਲਕ ਜੀ ਕੁਛ ਨਹੀਂ ਛੱਡਿਆ ਨੇ। ਐਕਸਲ ਤੇ ਟਾਪ ਕਰ ਲਾ ਕੇ ਕਰੀ ਸੀ, ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀ ਤੋਂ ਵੀਡੀਓ ਬਣਾਈ ਇੱਦਾਂ ਜਿੱਦਾਂ ਕਰੀ ਸੀ ਸਪਰੇਅ। ਆਹ ਦੇਖ ਜਿਵੇਂ ਵਿੱਚੋਂ ਭਾਲ ਭਾਲ ਕੇ ਨਾ ਕੱਲੀ ਕੱਲਾ ਬੂਟਾ ਖਿੱਚ ਲਿਆ, ਹੈ ਵੀ ਬੜਾ ਸੀ, ਹਲੇ ਖੜਾ ਵੀ ਹੈ। ਇੱਥੋਂ ਪਤਾ ਲੱਗਦਾ ਇੱਧਰ ਆ ਕੇ ਗੇੜਾ ਦਿੱਤੇ। ਇਹ ਕਿਆਰੇ ਤੇ ਵੱਧ ਸੀ, ਤੇ ਦੁਬਾਰੇ ਕਰਾਂਗੇ, ਦਵਾਈ ਆਪਣੇ ਕੋਲੇ ਪਈ ਹੈ, ਇਹ 'ਚ ਕਰਾਂਗੇ ਦੋ ਢੋਲੀਆਂ ਦਵਾਈ ਦੀਆਂ। ਕੇਰਾਂ ਨੂੰ ਪੋਲਾ ਜਿਹਾ ਕਰ ਦੂ, ਫੇਰ ਇਹ ਬਸ ਨਹੀਂ ਕੱਢਦਾ ਬੀਜ ਆ ਤਾਂ ਨਹੀਂ ਬੀਜ ਆ ਫੇਰ ਲੈ ਆਓ। ਅਸਲ ਤਾਂ ਅੱਗ ਲਾਏ ਨਾਲ ਹੀ ਬਚਦਾ ਵੀ ਅੱਗ ਹੁਣ ਥੋੜ੍ਹਾ ਜਿਹਾ ਗੌਰਮੈਂਟ ਦੀ ਸਖਤੀ ਸੀਗੀ। ਇੱਕ ਤਾਂ ਮੋਟਰਸਾਈਕਲ ਵਾਲਾ ਵੀ ਕੁਛ ਨਹੀਂ ਦਿੰਦਾ, ਲੈ ਦੇਖੋ ਆ ਜਾਂਦਾ ਕਿੱਲੇ ਦੀ ਵਾਹੀ ਤੱਕ ਦਿੰਦਾ ਅੱਜ, ਇੱਕ ਕਿੱਲੇ ਤੋਂ ਵੱਧ ਨਹੀਂ ਦਿੰਦਾ। ਪਸ਼ੂਆਂ ਪਸ਼ੂਆਂ ਦਾ ਕੀ ਟਕਿਆ ਹੈਗਾ, ਅਵਾਰਾ ਪਸ਼ੂਆਂ ਦਾ ਹਾਲੇ ਤੱਕ ਤਾਂ ਬੰਦੇ ਰਾਖੇ ਰੱਖੇ ਹੋਏ ਆ।
ਸੂਏ 'ਚ ਵੀ ਹੈ ਨਹੀਂ ਪਾਣੀ, ਖਾਲ ਆਏ ਪਏ ਨੇ ਸੁੱਕੇ ਜਮਾਂ। ਨਹੀਂ ਸੂਏ ਦਾ ਪਾਣੀ ਲਾਉਣ ਦਾ ਇਰਾਦਾ ਸੀਗਾ ਐਤਕੀ, ਕੱਲ੍ਹ ਨੂੰ ਆਪਣੀ ਵਾਰੀ ਵੀ ਆ। ਆਹ ਦੇਖੋ, ਇਹ ਰਹਿ ਗਿਆ ਹਾਲੇ ਗੁੱਲੀ ਡੰਡਾ ਵਿੱਚ ਵਿੱਚ, ਵੱਧ ਮਾਰਤਾ, ਥੋੜ੍ਹਾ ਰਹਿ ਗਿਆ। ਉੱਤੋਂ ਦੀ ਦੇ ਕੇ ਆਉਣੇ ਆ ਗੇੜਾ ਕਣਕ ਦੇ, ਨਾਲੇ ਇੰਨੇ ਨਾਲ ਪਤਾ ਸੁਤਾ ਲੱਗਦਾ ਰਹਿੰਦਾ। ਕੋਈ ਕਈ ਵਾਰੀ ਜਾਨਵਰ ਹੀ ਆ ਜਾਂਦਾ ਹੁੰਦਾ ਢੱਠਾ ਢੁੱਠਾ, ਉਹ ਜਿਹੀ ਰਾਖੀ ਰੂਖੀ ਰੱਖੀ ਜਾਂਦੀ ਹੈ। ਆਹ ਦੇਖੋ, ਇਹ ਲੋਟ ਰਗੜਤਾ ਜਾਵਾਂ, ਜਿਹੜੇ ਤੇ ਪਈ ਹੈ ਨਾ ਦਵਾਈ ਸਮਾਰ ਕੇ, ਉਹ ਤਾਂ ਨਹੀਂ ਛੱਡਿਆ। ਕਣਕ ਨੂੰ ਵੀ ਲਾਇਆ ਧੱਕਾ, ਇੱਥੇ ਡਬਲ ਦਵਾਈ ਵੱਜੀ ਹੈ। ਮਸਾਂ ਰਲੀ ਹੈ ਕਣਕ, ਹੁਣ ਮਾੜੀ ਦੇਖਣ ਵਾਲੀ ਹੋਈ ਹੈ, ਬਾਹਲੀ ਬਿਰਲੀ ਰਹਿ ਗਈ ਸੀ। ਦੁਬਾਰੇ ਛਿੱਟੇ ਛੁੱਟੇ ਦੇ ਕੇ ਫੇਰ ਕਾਇਮ ਕਰੀਏ ਇਹ। ਮਿਹਨਤ ਬਹੁਤ ਹੋਈ ਐਤਕੀ ਤੇ ਉਹਨਾਂ ਦੀ ਕਣਕ ਨਹੀਂ ਜਿੰਨੇ ਉੱਤੇ ਲਾਤੇ। ਆਹ ਦੇਖੋ, ਪੂਰੀ ਚੰਗੀ ਤਰ੍ਹਾਂ ਮਾਰਿਆ। ਆਹ ਧੁੱਪਾਂ ਪੈ ਗਈਆਂ ਨਾ ਕਿਹੜੀਆਂ ਪਿਛਲੇ ਦਿਨਾਂ 'ਚ, ਉਦੋਂ ਤੱਕ ਅਸਰ ਕਰੀ ਗਿਆ ਦਵਾਈ। ਵਿੱਚ ਖੜਾ ਵੀ ਹੈਗਾ। ਹੁਣ ਤਾਂ ਪਾਣੀ ਪਾਣੀ ਹੁੰਦਾ ਬਸ। ਅੱਜ ਦਾ ਦਿਨ ਦੇਖਦੇ ਹਾਂ ਹੋਰ, ਜੇ ਕੱਲ੍ਹ ਨੂੰ ਕੀ ਹੈ ਸੂਏ 'ਚ ਆ ਜੇ ਤਾਂ ਸੂਏ ਦਾ ਲਾਵਾਂਗੇ, ਨਹੀਂ ਫਿਰ ਕੈਪਟੀ ਦਾ। ਪਹਿਲਾਂ ਵੀ ਕੈਪਟੀ ਦਾ ਲਾਇਆ ਸੀ ਪਹਿਲਾਂ, ਉਦੋਂ ਪਹਿਲਾਂ ਬੋਰ ਦੇ ਪਾਣੀ ਨਾਲ ਆਪਣੇ ਨਾਲ ਸੋਰਾ ਜਿਹਾ ਦਿਸਣ ਲੱਗ ਗਿਆ ਸੀ। ਫਿਰ ਆਪਾਂ ਕੈਪਟੀ ਦਾ ਪਾਣੀ ਲਾਇਆ, ਉਹਦੇ ਨਾਲ ਨਾ ਸੋਰਾ ਜਿਹਾ ਨਹੀਂ ਆਇਆ ਉੱਤੇ ਐਤਕੀ। ਕੈਪਟੀ ਦਾ ਪਾਣੀ ਤਾਂ ਫਿਰ ਸੂਏ ਵਰਗਾ ਹੀ ਹੁੰਦਾ। ਹਾਂਜੀ, ਸਾਰੇ ਰਗੜਤੇ। ਆਹ ਸੁੱਖਾ ਜਿਹੜਾ ਉਹਦੇ ਤਾਹਾਂ ਖੜਿਆ ਰਹਿ ਗਿਆ ਇੱਕ, ਵਿੱਚ ਤਾਂ ਸਾਰੇ ਕਮਲੇ ਜਿਹੇ ਕਰਤੇ। ਪਾਲਕਾਂ ਪੂਲਕਾਂ ਜਿਹੜੇ ਤੇ ਪੈ ਗਈ ਉਹ ਤਾਂ ਨਹੀਂ ਛੱਡੀ। ਇਹ ਤੇ ਪਈ ਨਹੀਂ ਹੋਣੀ ਮੈਨੂੰ ਲੱਗਦਾ ਦਵਾਈ ਆਹ ਪਾਲਕ ਦੇ ਬੂਝੇ ਤੇ। ਇਹਨੂੰ ਊਂ ਪੱਟ ਦਿੰਦੇ ਆ, ਬਾਹਲਾ ਖਰਾਬ ਹੋ ਗਿਆ ਸੀ ਕੰਮ। ਆਹ ਦੇਖੋ, ਸਰੋਂ ਜੀ ਵਧੀਆ ਹੋ ਗਈ ਲਵੇ ਲਾਉਣੇ ਆੜ। ਰਿਜ਼ਲਟ ਦੱਸਿਓ ਕਿਵੇਂ ਲੱਗਿਆ ਦਵਾਈ ਦਾ। ਇੱਥੇ ਵੀ ਕਣਕ ਨੂੰ ਮਾਰ ਪਈ ਆ, ਇੱਥੇ ਵੀ ਪਈ ਆ, ਇੱਥੇ ਦੁਬਾਰੇ ਵੱਜੀ ਆ। ਮੋੜਾਂ ਤੇ ਮੱਲੋ ਮੱਲੀ ਦੁਬਾਰੇ ਵੱਜ ਜਾਂਦੀ ਆ, ਸਿਰਿਆਂ ਤੇ ਸਾਰੇ ਹੀ ਨੁਕਸਾਨ ਹੈਗਾ ਮਾੜਾ ਮਾੜਾ। ਉਹ ਕਹਿ ਰਹੇ ਤੇ ਇੱਕ ਚ ਗੁੱਲੀ ਡੰਡਾ ਵੱਧ ਹੈਗਾ ਜਿਹੜਾ ਰਹਿ ਗਿਆ, ਉਹ ਚ ਆਪਾਂ ਦੁਬਾਰੇ ਕਰਾਂਗੇ। ਚਲੋ ਠੀਕ ਆ ਬਈ, ਗੇੜਾ ਫੇੜਾ ਦੇਣ ਆਏ ਸੀ ਕਣਕ 'ਚ, ਨਾਲੇ ਆਪਾਂ ਚਾਰ ਗੱਲਾਂ ਬਾਤਾਂ ਕਰ ਲਈਆਂ, ਨਾਲੇ ਫਸਲ ਦਾ ਪਤਾ ਪਤਾ ਲੱਗਦਾ ਰਹਿੰਦਾ। ਆਹ ਦੇਖੋ, ਇੱਥੇ ਵੀ ਨੁਕਸਾਨ ਹੈਗਾ, ਆਹ ਵੀ ਰਗੜਤੀ। ਵੱਧ ਗੁੱਲੀ ਡੰਡਾ ਸੀ ਇੱਥੇ, ਪਰ ਕਣਕ ਘੱਟ ਸੀ। ਜਿਹੜੇ ਸਮਾਰ ਕੇ ਪੈ ਗਈ ਉਹ ਤਾਂ ਨਹੀਂ ਛੱਡਿਆ।
ਉਹਦੇ ਵਿੱਚ ਦੌਗੀ ਦੇਣੀ ਨਾ ਕਿਵੇਂ ਵਿੱਚੋਂ ਕੱਢੀ ਆ। ਚਲੋ ਠੀਕ ਹੈ ਬਾਈ, ਦੇਖਦੇ ਆ ਰੱਬ ਦਾ ਮੌਸਮ ਕਿਹੋ ਜਿਹਾ ਰੱਖੂਗਾ, ਫਿਰ ਨਹੀਂ ਪਾਣੀ ਪੂਣੀ ਲਾ ਕੇ ਗਾਹਾਂ ਵਾਲੇ ਕੰਮ ਕਰਦੇ ਆ। ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਸਿਓ ਜ਼ਰੂਰ ਚੰਗਾ ਵੀ ਕਿਵੇਂ ਲੱਗਿਆ ਦਵਾਈ ਦਾ ਰਿਜ਼ਲਟ। ਓਕੇ।